ਕਿ ਬਨਾਰਸ ਦੀ ਧਰਤੀ ਤੇ ਗੁਰੂ ਦੀ ਯਾਦ ਵਿੱਚ ਗੇਟ ਵੀ ਬਣਾਉਣ ਨਹੀਂ ਦਿੰਦੇ ਸੀ। ਗੇਟ ਬਣਾਉਣ ਲਈ ਵੀ ਜਦੋਂ ਭੈਣ ਮਾਇਆਵਤੀ ਜੀ ਮੁੱਖ ਮੰਤਰੀ ਬਣੇ ਤਾਂ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਡੀਸੀ ਐਸਐਸਪੀ ਨੂੰ ਕਿ ਜੇ ਹੁਣ ਗੇਟ ਦੀ ਇੱਟ ਹਿੱਲੀ ਤਾਂ ਨਾਲੇ ਤੁਹਾਡੀ ਕੁਰਸੀ ਹਿੱਲੂਗੀ। ਤੋ ਇਹ ਸੱਤਾ ਦੀ ਸ਼ਕਤੀ ਹੁੰਦੀ। ਗੰਗਾ ਦੇ ਉੱਪਰ guru ravidas ਦੇ ਨਾਂ ਤੇ ਪੁਲ ਬਣਾਇਆ, guru ravidas ਦੇ ਨਾਂ ਤੇ ਪਾਰਕ ਬਣਾਇਆ, guru ravidas ਦੇ ਨਾਂ ਤੇ ਜ਼ਿਲ੍ਹਾ ਟੈਕਨੀਕਲ ਯੂਨੀਵਰਸਿਟੀ, ਲੱਖਾਂ ਏਕੜ ਬੇਜ਼ਮੀਨੀਆਂ ਨੂੰ ਜ਼ਮੀਨ ਦੇ ਕੇ ਗੁਲਾਮੀ ਦੇ ਵਿੱਚੋਂ ਕੱਢਣ ਦਾ ਜਿਹੜਾ ਸੰਕਲਪ ਸੀ ਉਸ ਦਿਸ਼ਾ ਵਿੱਚ ਅੱਗੇ ਵਧਾਇਆ। ਪਰਾਧੀਨਤਾ ਪਾਪ ਹੈ ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਪਰਾਧੀਨ ਕਾ ਦੀਨ ਕਿਆ ਪਰਾਧੀਨ ਬੇਦੀਨ, ਰਵਿਦਾਸ ਪਰਾਧੀਨ ਕੋ ਸਮਝੀ ਸਭ ਹੀ ਸਮਝੇ ਹੀਨ। ਗੁਰੂ ਸਾਹਿਬ ਨੇ ਛੇ ਸੌ ਸਾਲ ਪਹਿਲਾਂ ਲਿਖ ਦਿੱਤਾ ਕਿ ਗੁਲਾਮ ਨੂੰ ਸਾਰੇ ਹੀ ਹੀਨ ਸਮਝਦੇ, ਗੁਲਾਮ ਨੂੰ ਧੱਕੇ ਪੈਂਦੇ, ਡੰਡੇ ਪੈਂਦੇ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੂੰਗਾ ਸੰਗਤਾਂ ਨੂੰ ਕਿ ਛੇ ਸੌ ਸਾਲ ਪਹਿਲਾਂ ਜਿਸ ਪਰਾਧੀਨਤਾ ਦਾ ਅੰਤ ਕਰਨੇ ਲਈ ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ, ਬੇਗਮਪੁਰਾ ਸ਼ਹਿਰ ਕੋ ਨਾਉ ਦੁਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਰਾਸ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਜਿਸ ਬੇਗਮਪੁਰਾ ਸ਼ਹਿਰ ਨੂੰ ਵਸਾਉਣ ਲਈ ਗੁਰੂ ਸਾਹਿਬ ਨੇ ਸੱਦਾ ਦਿੱਤਾ, ਆਓ ਆਪਾਂ ਅੱਜ ਇੱਥੇ ਮਾਨਵ ਏਕਤਾ ਸੰਮੇਲਨ ਤੇ ਅਸੀਂ ਸੰਕਲਪ ਵੀ ਕਰੀਏ ਕਿ ਅਸੀਂ ਇਕੱਠੇ ਹੋਣਾ ਹੈ ਔਰ ਅਸੀਂ ਇਸ ਨਿਰਣਾ ਵੀ ਕਰੀਏ ਕਿ ਗੁਲਾਮੀ ਦੇ ਸੰਗਲ ਤੋੜਨੇ ਆ ਔਰ ਬੇਗਮਪੁਰੇ ਦੀ ਸਥਾਪਨਾ ਕਰਨੀ ਹੈ। ਜਦੋਂ ਭੈਣ ਮਾਇਆਵਤੀ ਜੀ ਉੱਤਰ ਪ੍ਰਦੇਸ਼ ਮੁੱਖ ਮੰਤਰੀ ਬਣੇ, ਸਾਡੇ ਵਿੱਚ ਸੰਤ ਮਹਾਰਾਜ ਜੀ ਨਿਰੰਜਨ ਦਾਸ ਜੀ ਬੈਠੇ ਆ, ਪਤਾ ਉਹਨਾਂ ਨੂੰ ਵੀ, ਤੁਹਾਨੂੰ ਵੀ ਪਤਾ ਸੰਗਤਾਂ ਨੂੰ ਕਿ ਬਨਾਰਸ ਦੀ ਧਰਤੀ ਤੇ ਗੁਰੂ ਦੀ ਯਾਦ ਵਿੱਚ ਗੇਟ ਵੀ ਬਣਾਉਣ ਨਹੀਂ ਦਿੰਦੇ ਸੀ। ਗੇਟ ਬਣਾਉਣ ਲਈ ਵੀ ਜਦੋਂ ਭੈਣ ਮਾਇਆਵਤੀ ਜੀ ਮੁੱਖ ਮੰਤਰੀ ਬਣੇ ਤਾਂ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਡੀਸੀ ਐਸਐਸਪੀ ਨੂੰ ਕਿ ਜੇ ਹੁਣ ਗੇਟ ਦੀ ਇੱਟ ਹਿੱਲੀ ਤਾਂ ਨਾਲੇ ਤੁਹਾਡੀ ਕੁਰਸੀ ਹਿੱਲੂਗੀ। ਤੋ ਇਹ ਸੱਤਾ ਦੀ ਸ਼ਕਤੀ ਹੁੰਦੀ। ਗੰਗਾ ਦੇ ਉੱਪਰ guru ravidas ਦੇ ਨਾਂ ਤੇ ਪੁਲ ਬਣਾਇਆ, guru ravidas ਦੇ ਨਾਂ ਤੇ ਪਾਰਕ ਬਣਾਇਆ, guru ravidas ਦੇ ਨਾਂ ਤੇ ਜ਼ਿਲ੍ਹਾ ਟੈਕਨੀਕਲ ਯੂਨੀਵਰਸਿਟੀ, ਲੱਖਾਂ ਏਕੜ ਬੇਜ਼ਮੀਨੀਆਂ ਨੂੰ ਜ਼ਮੀਨ ਦੇ ਕੇ ਗੁਲਾਮੀ ਦੇ ਵਿੱਚੋਂ ਕੱਢਣ ਦਾ ਜਿਹੜਾ ਸੰਕਲਪ ਸੀ ਉਸ ਦਿਸ਼ਾ ਵਿੱਚ ਅੱਗੇ ਵਧਾਇਆ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਗੁਲਾਮਾਂ ਦੇ ਗੁਰੂ ਘਰਾਂ ਤੇ ਵੀ ਹਮਲੇ ਹੁੰਦੇ ਆ। ਤੁਗਲਕਾਬਾਦ 'ਚ ਸਾਡੇ ਗੁਰੂ ਘਰ ਤੇ ਹਮਲਾ ਹੋਇਆ, ਧੁਲੇਤੇ ਵਿੱਚ ਸਾਡੇ ਗੁਰੂ ਘਰ ਤੇ ਹਮਲਾ ਹੋਇਆ। ਤਿੰਨ ਦਿਨ ਚਾਰ ਦਿਨ ਪਹਿਲਾਂ ਇੱਕ ਗੰਨਾ ਪੱਟਣ ਦਾ ਦੋਸ਼ ਦੀ ਸਜ਼ਾ ਮੌਤ ਦਿੱਤੀ ਗਈ। ਇਸ ਕਰਕੇ ਆਓ, ਐਸੀ ਸਮਾਜਿਕ, ਰਾਜਨੀਤਿਕ, ਆਰਥਿਕ, ਧਾਰਮਿਕ, ਸੱਭਿਆਚਾਰਕ ਗੁਲਾਮੀ ਦੇ ਅੰਤ ਲਈ ਮਿਸ਼ਨ ਜਿਹੜਾ ਅਸੀਂ ਸ਼ੁਰੂ ਕੀਤਾ ਗੁਰੂ ਸਾਹਿਬ ਦੀ ਸੋਚ ਦਾ ਕਿ ਪ੍ਰਾਧੀਨਤਾ ਦਾ ਅੰਤ ਔਰ ਬੇਗਮਪੁਰੇ ਦਾ ਸੰਕਲਪ। ਦੋ ਹਜ਼ਾਰ ਸਤਾਈ ਚ ਛੇ ਸੌ ਪੰਜਾਹਵਾਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਉਣਾ। ਆਓ ਉਹਨਾਂ ਦੇ ਛੇ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਤੇ ਪੰਜਾਬ ਦੀ ਧਰਤੀ ਤੇ ਵੀ ਬੇਗਮਪੁਰੇ ਦੇ ਸੰਕਲਪ ਨੂੰ ਪੂਰਾ ਕਰੀਏ। ਮੈਂ ਸੰਤ ਪ੍ਰਦੀਪ ਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਸੰਗਤ ਦੇ ਦਰਸ਼ਨ ਕਰਨੇ ਦਾ ਮੌਕਾ ਮਿਲਿਆ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਸ਼ੁਕਰੀਆ ਅਦਾ ਕਰਦਾ। ਧੰਨਵਾਦ। ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ। ਧੰਨਵਾਦ।